ਇਸ ਗੱਲ ਵੱਲ ਖਾਸ ਕਰਕੇ ਧਿਆਨ ਰੱਖਣਾ ਕਿ ਬਾਬਾ ਠਾਕੁਰ ਸਿੰਘ ਜੀ ਜੋ ਵੀ ਕਿਸੇ ਨੂੰ ਕਹਿਣਗੇ ਉਹਦੇ ਤੇ ਸਾਰਿਆਂ ਨੂੰ ਫੁੱਲ ਚੜਾਉਣ ਦੀ ਕਿਰਪਾਲਤਾ ਕਰਨੀ ਹੈ। ਸੰਤਾਂ ਦਾ ਜੋੜ ਮੇਲਾ ਮਨਾਉਣਾ ਬੜਾ ਜ਼ਰੂਰੀ ਸੀ, ਕਿਉਂਕਿ ਜਦੋਂ ਤੋਂ ਸੰਤ ਵਿਛੜੇ ਹੈ ਪੂਰੇ ਪਿਆਰ ਦੇ ਸਹਿਤ ਹੋ ਕਰਕੇ ਇਕੱਤਰਤਾ ਨਾਲ ਜੋੜ ਮੇਲਾ ਮਨਾਉਣ ਦਾ ਟਾਈਮ ਨਹੀਂ ਸੀ ਕਿਤੇ ਲੱਗਾ। ਉਹਦਾ ਕਾਰਨ ਕਿ ਪਹਿਲੀ ਬਰਸੀ ਮਨਾਈ, ਉਦੋਂ ਬੇਅੰਤ ਇਕੱਠ ਹੋਇਆ, ਫਿਰ ਨਸ਼ਟਾਈਆਂ ਦਾ ਕਾਂਡ ਹੋ ਗਿਆ ਤੇ ਤਾਂ ਵੀ ਸੰਗਤ ਦੀ ਇਕੱਤਰਤਾ ਪੂਰੀ ਨਾ ਸੀ ਕਰ ਸਕੇ। ਫਿਰ ਉਦੋਂ ਪਿੱਛੋਂ ਅਕਾਲੀ ਭਾਈਆਂ ਨਾਲ ਇਲੈਕਸ਼ਨ ਦਾ ਕੰਮ ਚੱਲ ਪਿਆ, ਤਾਂ ਉਸ ਟਾਈਮ ਦੇ ਵਿੱਚ ਵੀ ਕੁਝ ਕੋਈ ਗੜਬੜ ਰਹੀ। ਉਦੋਂ ਪਿੱਛੋਂ ਫਿਰ ਦੁਰਘਟਨਾ ਦੇ ਨਿਕਲ ਗਿਆ, ਤਾਂ ਉਹਦੇ ਪਿੱਛੋਂ ਕੋਲ ਸਾਲ ਦੇ ਦਾਸ ਉੱਥੇ ਟਾਈਮ ਮੁਤਾਬਕ ਨਾ ਪਹੁੰਚ ਸਕਿਆ। ਐਰ ਕਿ ਦਾਸ ਸੁਰਖਰੂ ਸੀ ਤੇ ਮਹਾਰਾਜ ਨੇ ਕਿਰਪਾ ਕੀਤੀ। ਮੈਂ ਤੁਹਾਨੂੰ ਕਹਿੰਦਾ ਜਿਹੜੀ ਸੰਗਤ ਉੱਥੇ ਗਈ ਉਹਨਾਂ ਨੂੰ ਪੁੱਛ ਲਈ ਇਕੱਠ ਕਿੰਨਾ ਸੀ। ਤੇ ਦੂਜਾ ਫਿਕਰ ਸੀ ਭਾਈ ਮਨਜੀਤ ਸਿੰਘ ਦੇ ਵਿਆਹ ਦਾ, ਉਹ ਬੜੀ ਭਾਰੀ ਜ਼ਿੰਮੇਵਾਰੀ ਸੀ, ਕਿਉਂਕਿ ਮਹਾਂਪੁਰਸ਼ਾਂ ਦਾ ਸੁਪੁੱਤਰ ਹੈ ਤੇ ਚੜ੍ਹਦੀ ਜਵਾਨੀ ਵਿੱਚ ਮਹਾਂਪੁਰਸ਼ਾਂ ਦਾ ਆਪਾਂ ਨੂੰ ਵਿਛੋੜਾ ਤੇ ਸੁਭਾਗਾ ਪੈ ਗਿਆ। ਸੋ ਗੁਰੂ ਕੇ ਪਿਆਰਿਓ, ਉਸ ਪਰਿਵਾਰ ਦੇ ਗ੍ਰਸਤ ਮਾਰਗ ਦੇ ਵਿੱਚ ਚੱਲਣ ਤੇ ਚਲਾਉਣ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਵਿਸ਼ੇਸ਼ ਤੌਰ ਤੇ ਕੋਈ ਵੀ ਭਾਵੇਂ ਹੁੰਦਾ ਇਸ ਟਕਸਾਲ ਦੇ ਸੇਵਾਦਾਰ ਦੇ ਜ਼ਿੰਮੇਵਾਰੀ ਸੀ। ਉਹਦੀ ਜ਼ਿੰਮੇਵਾਰੀ ਪੜ੍ਹਾਈ ਵਿੱਚੋਂ ਪੜ੍ਹ ਗਿਆ, ਨੌਕਰੀ ਵਿੱਚ ਵੀ ਚੰਗੀ ਮਾੜੀ ਨੌਕਰੀ ਤੇ ਲੱਗ ਗਿਆ। ਹੁਣ ਉਹਦੀ ਕੇਵਲ ਜ਼ਿੰਮੇਵਾਰੀ ਸੀ ਸ਼ਾਦੀ ਦੀ, ਵਿਆਹ ਦੀ। ਉਹਦੇ ਵਿੱਚ ਕੇਵਲ ਅੱਜ ਬਾਕੀ ਪੰਜ ਦਿਨ ਹਨ, ਕਹਿੰਦਾ ਦਸਵੇਂ ਮਹੀਨੇ ਤੇ ਪੰਦਰਾਂ ਭਾਦਰੋਂ ਨੂੰ ਆਨੰਦ ਕਾਰਜ ਦਾ ਦਿਨ ਹੈ। ਤੇ ਗੌਰਮੈਂਟ ਵੀ ਇੱਕ ਪਾਸੇ ਤੁਰਨ ਦੀ ਕੋਸ਼ਿਸ਼ ਵਿੱਚ ਹੈ ਕਿ ਉਹਨਾਂ ਨੂੰ ਇਹ ਵਿਆਹ ਦੇ ਦਿਨਾਂ ਵਿੱਚ ਰੁਕਾਵਟ ਪਾਈ ਜਾਵੇ। ਇਸ ਸੰਬੰਧ ਚ ਜਦੋਂ ਬਹੁਤਾ ਦੁਖੀ ਹੋ ਕੇ ਬੋਲਣਾ ਐਸੇ ਠੀਕ ਨਹੀਂ ਸਮਝਦਾ, ਕਿਉਂਕਿ ਸ਼ਾਂਤੀ ਦਾ ਮਾਹੌਲ ਬਣਿਆ। ਪਰ ਇਹਨਾਂ ਲੋਕਾਂ ਨੂੰ ਜੋ ਸਿੱਖੀ ਰੂਪ ਵਿੱਚ ਬਚਰੂਪੀ ਹੋ ਕੇ ਤੇ ਕਾਂਗਰਸ ਦੇ ਹਮੇਸ਼ੀ ਬਣ ਕੇ ਰਾਜ ਦੇ ਨਸ਼ੇ ਵਿੱਚ ਆ ਕਰਕੇ ਇਹ ਜੋ ਅਪੱਧਰ ਕਰਕੇ ਤੁਰੇ ਹੋਏ ਹੈ, ਸਤਿਗੁਰੂ ਦੀ ਅਰਦਾਸ ਕਰੀਏ ਮਹਾਰਾਜ ਕਿਰਪਾ ਕਰਨ ਪੰਜਾਂ ਕੁ ਦਿਨਾਂ ਨੂੰ ਮੈਂ ਵੀ ਵਿਹਲਾ ਹੋ ਜਾਣਾ ਤੇ ਇਹਨਾਂ ਦਾ ਪਤਾ ਨਹੀਂ ਵਿਹਲੇ ਹੋਣਗੇ ਕਿ ਜਾਂ ਹੋਰ ਕਿਸੇ ਪਾਸੇ ਤੁਰਨਗੇ, ਮੈਂ ਕਰ ਕਰ ਜ਼ਰੂਰ ਸੁਰਖਰੂ ਹੋਵਾਂਗਾ। ਸੋ ਸਤਿਗੁਰੂ ਦੀ ਕਰਨ ਕਿਰਪਾ ਕਰਨਗੇ, ਤੁਹਾਡੇ ਸਮੇਤ ਪਿਤਾ ਜੀ ਮਿਹਰ ਭਰਿਆ ਸਿਰ ਤੇ ਹੱਥ ਰੱਖਣ, ਇਸ ਵਿਆਹ ਤੋਂ ਪਿੱਛੋਂ ਦੀ ਐਸੀ ਹਰਕਤ ਤੇ ਬਾਜ ਨਾ ਆਏ। ਤਾਂ ਉਹਦੇ ਸੰਬੰਧ ਅਗਲੀ ਗੱਲ ਮੈਂ ਕਹਿਣ ਤੋਂ ਸੰਕੋਚ ਕਰਾਂਗਾ। ਹੁਣ ਜਿਹੜਾ ਉਹਦਾ ਕੋਈ ਸਿੱਟਾ ਨਿਕਲੇਗਾ, ਫਲ ਭੁਗਤਣਾ ਪਵੇਗਾ, ਉਹਦੀ ਸਾਰੀ ਜ਼ਿੰਮੇਵਾਰੀ ਗੌਰਮੈਂਟ ਦੀ ਜ਼ਿੰਮੇ ਹੋਵੇਗੀ। ਤੇ ਮੈਂ ਭਰੇ ਦੀਵਾਨ ਵਿੱਚ ਇਹ ਬਾਬਾ ਠਾਕੁਰ ਸਿੰਘ ਜੀ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਭਾਵੇਂ ਉਹ ਮਹਿਸੂਸ ਕਰਨਗੇ ਕਾਫੀ ਜ਼ਿਆਦਾ, ਪਰ ਮੈਂ ਉਹਨਾਂ ਦਾ ਬੱਚਾ ਉਹਨਾਂ ਨੂੰ ਕਰਨਾ ਵੀ ਚਾਹੀਦਾ। ਅਗਲਾ ਜਿਹੜਾ ਪ੍ਰੋਗਰਾਮ ਚੋਣ ਦਾ ਹੋਵੇਗਾ ਉਹ ਬਾਬਾ ਜੀ ਜਾਣਨ ਤੇ ਜਥੇ ਵਾਲੇ ਸਿੰਘ ਜਾਣਨ। ਹੋ ਸਕਦਾ ਵਿਆਹ ਤੋਂ ਪਿੱਛੋਂ ਸਮੇਂ ਦੀ ਮਜਬੂਰੀ ਦੇ ਕਾਰਨ ਤੇ ਜਾਂ ਪਰਾਲਬਧ ਦੇ ਮੁਤਾਬਕ ਕੋਈ ਵੀ ਤਬਦੀਲੀ ਹੋਵੇ, ਉਸ ਤਬਦੀਲੀ ਨੂੰ ਮੁੱਖ ਰੱਖ ਕੇ ਅਗਲੇ ਪ੍ਰੋਗਰਾਮ ਦੀ ਸੰਭਾਲ ਹੋਵੇਗੀ। ਸਭ ਤੋਂ ਮੁੱਖੀ ਪ੍ਰਧਾਨਗੀ ਜਿਹਨੇ ਕਿਹਾ ਕਿ ਅੱਜ ਕੱਲ੍ਹ ਪੱਥਰ ਵੱਡਾ ਬਣਿਆ ਹੋਇਆ ਹੈ, ਉਹ ਬਾਬਾ ਠਾਕੁਰ ਸਿੰਘ ਜੀ ਦੀ ਹੋਵੇਗੀ ਤੇ ਜਿਹੜਾ ਬਾਕੀ ਪ੍ਰੋਗਰਾਮ ਹੈ ਉਹ ਸਾਰੇ ਸਹਿਯੋਗੀਆਂ ਦੇ ਸਹਿਯੋਗ ਨਾਲ ਹੋਵੇਗਾ। ਮਹਾਰਾਜ ਚੋਡੀ ਪ੍ਰੀਤਮ ਦੀ ਕਿਰਪਾ ਕਰਨ ਇਹ ਸਮਾਂ ਤਾਂ ਲੰਘ ਗਿਆ ਹੈ, ਕੰਨੀ ਨਹੀਂ ਲੰਘਣਾ, ਦਿਨ ਤਾਂ ਪੰਜ ਹੀ ਰਹਿ ਗਏ ਹੈ, ਲੰਘੇਗਾ ਵੀ ਚੜ੍ਹਦੀ ਕਲਾ ਵਿੱਚ। ਸੋ ਅਗਲਾ ਸਮਾਂ ਜਿਹੜਾ ਉਦੋਂ ਹੋਵੇਗਾ, ਉਸ ਸਮੇਂ ਦੇ ਆਸਾਰ ਨੂੰ ਵੇਖ ਕੇ ਮੈਂ ਬੇਨਤੀ ਕੀਤੀ, ਨੂੰ ਅੰਤਰਜਾਮ ਤੁਹਾਨੂੰ ਸਮਝ ਲਿਓ ਜਾਂ ਕੋਈ ਭਵਿੱਖਤਮਾਨ ਦੇ ਰੂਪ ਵਿੱਚ ਇਹਨੂੰ ਕੋਈ ਵਿਚਾਰ ਵਿੱਚ ਲੈ ਆਇਓ। ਪੂਰਾ ਵਜਦਾ ਹੋਵੇ ਤੇ ਜ਼ਿਮੀਂਦਾਰ ਅੰਦਾਜ਼ਾ ਲਾ ਲੈਂਦੇ ਵੀ ਬੱਦਲ ਪਵੇਗਾ, ਪੈਣਾ ਨਾ ਪੈਣਾ ਤਾਂ ਬੱਦਲ ਦੀ ਮਰਜ਼ੀ ਤਾਂ ਜ਼ਰੂਰੀ ਹੁੰਦੀ ਹੈ ਨਾ। ਉਸ ਪੌਣ ਨੂੰ ਵਜਦੇ ਨੂੰ ਦੇਖ ਕਰਕੇ ਮੈਂ ਇਹ ਬੇਨਤੀ ਕੀਤੀ ਹੈ, ਕਿਉਂਕਿ ਸਰੀਰਾਂ ਦਾ ਕੋਈ ਪਤਾ ਨਹੀਂ ਹੁੰਦਾ ਕਿਹੜੇ ਟਾਈਮ ਤੇ ਕਿਹੜੇ ਢੰਗ ਨਾਲ ਕਿਸ ਤਰ੍ਹਾਂ ਉਹ ਸਮਾਂ ਵਰਤਿਆ ਜਾਵੇ ਤੇ ਉਹਦਾ ਗਾਂਹ ਅੱਗੇ ਇਲਾਜ ਨਾ ਹੋਵੇ ਤੇ ਫਿਰ ਕਈ ਵਾਰੀ ਸਰੋਲੀ ਪੈਦਾ ਹੋ ਜਾਂਦੀ ਹੈ। ਮੈਂ ਸੰਗਤਾਂ ਨੂੰ ਬੇਨਤੀ ਕਰਾਂਗਾ, ਕੋਈ ਸਮਾਂ ਐਸਾ ਬਣ ਜਾਵੇ ਤਾਂ ਸਾਰੀਆਂ ਸੰਗਤਾਂ ਨੇ ਬਾਬਾ ਠਾਕੁਰ ਸਿੰਘ ਜੀ ਨੂੰ ਸਹਿਯੋਗ ਦੇਣਾ ਹੈ। ਜਥੇ ਵਾਲੇ ਸਿੰਘਾਂ ਨੂੰ ਬੇਨਤੀ ਕਰਾਂਗਾ, ਕਿਸੇ ਵੀ ਪਾਰਟੀ ਬਾਜੀ ਵਿੱਚ ਮਾਮੂਲੀ ਈਰਖਾ ਤੋਂ ਪੈ ਕੇ ਬਾਬਾ ਠਾਕੁਰ ਸਿੰਘ ਨੂੰ ਗਰਫਣਾ ਨਹੀਂ, ਜਿਹਨੂੰ ਯੋਗ ਤੇ ਲਾਇਕ ਸਮਝਣਗੇ ਤਾਂ ਉਹਦੇ ਨਾਲ ਮਿਲ ਕਰਕੇ ਸਾਰੇ ਯਤਨ ਕਰਨ ਦੀ ਕੋਸ਼ਿਸ਼ ਕਰਨੀ ਹੈ। ਕੋਸ਼ਿਸ਼ ਨਹੀਂ ਕਰਨੀ ਬਲਕਿ ਚੱਲਣਾ ਹੈ। ਜੇ ਦਾਸ ਨਾਲ ਪਿਆਰ ਹੈ ਤੇ ਜੇ ਕੇਵਲ ਮੇਰੇ ਕੰਮ ਨਾਲ ਹੀ ਪਿਆਰ ਹੈ ਤੇ ਗੁਰੂ ਕੀ ਬਾਣੀ ਤੇ ਸੰਸਾਰ ਨਾਲ ਤੁਹਾਡਾ ਪਿਆਰ ਸਿੰਘੋ ਨਹੀਂ, ਫਿਰ ਤੁਹਾਡੀ ਆਪਣੀ ਮਰਜ਼ੀ ਹੋਵੇਗੀ। ਇਹ ਮੈਂ ਨਿਸ਼ਚੇ ਨਾਲ ਜ਼ਰੂਰ ਕਹਾਂਗਾ, ਜਿਹਦੀ ਚੋਣ ਸੰਗਤ ਤੇ ਬਾਬਾ ਠਾਕੁਰ ਸਿੰਘ ਜੀ ਕਰ ਦੇਣਗੇ ਉਹ ਹਾਰੇਗਾ ਨਹੀਂ ਕਦੇ, ਭਾਵੇਂ ਲੱਖਾਂ ਨਾਲ ਦੇ ਜਥੇ ਵਾਲੇ ਸਿੰਘ ਜਥੇ ਬਣਾ ਲੈਣ, ਤੇ ਜੇ ਇੱਕ ਥਾਂ ਮਿਲ ਕੇ ਚੱਲਾਂਗੇ ਤੇ ਪੂਰੀ ਚੜ੍ਹਦੀ ਕਲਾ ਹੋਵੇਗੀ। ਦੇਖ ਲਓ, ਭਾਵੇਂ ਕੁਝ ਪਿਆਰਿਆਂ ਦੇ ਮਨਾਂ ਵਿੱਚ ਵਿਚਾਰ ਸੀ ਕਿ ਇਹਨਾਂ ਨੂੰ ਕੋਈ ਲੱਭਿਆ ਨਹੀਂ, ਇਹ ਮੂਰਖ ਜਾਂ ਅਨਪੜ੍ਹ ਇਹਨਾਂ ਨੇ ਚੁਣ ਲਿਆ ਕੇਵਲ ਇਸ ਵਾਸਤੇ ਕਿ ਸਾਡੀ ਭੰਡੀ ਨਾ ਹੋਵੇ। ਇਹ ਕਈਆਂ ਪ੍ਰੇਮੀਆਂ ਦੇ ਮਨਾਂ ਵਿੱਚ ਸਨ, ਪਰ ਇਹਨਾਂ ਤਿੰਨਾਂ ਚੌਂ ਸਾਲਾਂ ਵਿੱਚ ਉਹਨਾਂ ਦੇ ਖਿਆਲ ਤੇ ਖਿਆਲ ਤਾਂ ਸਨ ਸੱਚੇ, ਪਰ ਉਹ ਪਤਾ ਨਹੀਂ ਪਰਮੇਸ਼ਰ ਨੇ ਕਿਉਂ ਝੂਠੇ ਕਰ ਦਿੱਤੇ, ਸਤਿਗੁਰੂ ਜਾਣੇ। ਜਿਹੜਾ ਉਹਨਾਂ ਦੇ ਮਨਾਂ ਵਿੱਚ ਖਿਆਲ ਸੀ ਅਨਪੜ੍ਹ, ਉਹ ਠੀਕ ਸਨ, ਮੈਂ ਪੜ੍ਹਿਆ ਕੱਖ ਨਹੀਂ। ਜਿਹੜਾ ਸੀ ਕਿ ਮੂਰਖ ਦੀ ਚੋਣ ਕਰ ਲਈ, ਉਹ ਵੀ ਠੀਕ ਹੈ, ਮੇਰੇ ਨਾਲੋਂ ਵੱਡਾ ਮੂਰਖ ਨਾ ਕੋਈ ਜੰਮਿਆ ਨਾ ਕੋਈ ਜੰਮਣ ਦੀ ਸੰਭਾਵਨਾ ਕਿਸੇ ਦੀ। ਸੋ ਇਹ ਬਖਸ਼ਿਸ਼ ਕਿਹਦੀ ਹੈ? ਬ੍ਰਹਮ ਗਿਆਨੀ ਸਿੱਖੀ ਦਾ ਪ੍ਰਚਾਰ ਕਰਨ ਵਾਲੇ ਪੂਰਨ ਗੁਰਸਿੱਖ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਤੇ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ, ਅਤੇ ਸਿੱਖੀ ਨਾਲ ਪਿਆਰ ਕਰਕੇ ਸੇਵਾ ਨਿਭਾਉਣ ਵਾਲੇ ਗੁਰਮੁਖ ਬਾਬਾ ਠਾਕੁਰ ਸਿੰਘ ਜੀ, ਇਹਨਾਂ ਦੀ ਤੇ ਸਭ ਤੋਂ ਵਿਸ਼ੇਸ਼ ਜਿਹੜੀ ਕਿਰਪਾ ਹੈ ਉਹ ਹੈ Guru_Gobind_Singh ਸਾਹਿਬ ਤੇ ਬਾਬਾ ਦੀਪ ਸਿੰਘ ਜੀ ਦੀ, ਜਿਨ੍ਹਾਂ ਤੋਂ ਅੱਗੇ ਇਹ ਕੰਮ ਆਰੰਭ ਹੋਇਆ ਹੈ। ਸੋ ਗੁਰੂ ਕੇ ਪਿਆਰੇ, ਇਹਨਾਂ ਅੱਖਰਾਂ ਤੋਂ ਮੈਂ ਦੁਬਾਰਾ ਬੇਨਤੀ ਕਰਾਂਗਾ, ਕੋਈ ਖਿਆਲ ਨਾ ਕਰਿਓ ਕਿ ਸ਼ਾਇਦ ਪਤਾ ਨਹੀਂ ਇਹ ਜਿਹੜੀਆਂ ਗੱਲਾਂ ਕਹਿ ਦਿੱਤੀਆਂ ਤੁਹਾਨੂੰ ਕਿੰਨੇ ਚਿਰ ਰਹੇਗਾ। ਰਹਿਣਾ ਤੋਂ ਚਾਹੀਏ ਜਿੰਨੇ ਚਿਰ ਪਤਾ ਲੱਭਦਾ ਹੈ, ਇਹਨੂੰ ਪੁੱਠੇ ਪਾਸੇ ਨੂੰ ਕਿਸੇ ਸਿੰਘ ਨੇ ਵਰਤਣਾ। ਇਹ ਸਮੇਂ ਦੀ ਨੀਤੀ ਤੇ ਚਾਲ ਵੇਖ ਕਰਕੇ ਇੰਨੀ ਕੁ ਬੇਨਤੀ ਕਰਦਾ ਤਾਂ ਮੈਨੂੰ ਅੱਜ ਖਿਆਲ ਪ੍ਰਗਟ ਹੋਇਆ ਹੈ। ਭਾਵੇਂ ਇਹ ਉਹਦੇ ਬਚਨ ਕਰਨੇ ਅਯੋਗ ਹੋਇਆ ਕਰਦੇ ਆ ਪਹਿਲਾਂ ਸਮੇਂ ਤੋਂ, ਪਰ ਕਈ ਵਾਰੀ ਫੇਰ ਐਸੀਆਂ ਇਕੱਤਰਤਾ ਨੂੰ ਸੁਭਾਗ ਘੱਟ ਮਿਲਦਾ ਹੈ, ਕਿਉਂਕਿ ਇੱਥੇ ਸਾਰੇ ਪੜ੍ਹੇ ਲਿਖੇ ਤੇ ਸਿਆਣੇ ਪਤਵੰਤੇ ਸੱਜਣ ਜੁੜੇ ਹੋਣ, ਸ਼ਾਂਤੀ ਵਿੱਚ ਬੈਠ ਕੇ ਤੁਸੀਂ ਵਿਚਾਰ ਸਰਵਣ ਕੀਤਾ। ਇਸ ਗੱਲ ਵੱਲ ਖਾਸ ਕਰਕੇ ਧਿਆਨ ਰੱਖਣਾ ਕਿ ਬਾਬਾ ਠਾਕੁਰ ਸਿੰਘ ਜੀ ਜੋ ਵੀ ਕਿਸੇ ਨੂੰ ਕਹਿਣਗੇ ਉਹਦੇ ਤੇ ਸਾਰਿਆਂ ਨੂੰ ਫੁੱਲ ਚੜਾਉਣ ਦੀ ਕਿਰਪਾਲਤਾ ਕਰਨੀ ਹੈ। ਸੋ ਮਹਾਰਾਜ ਕਿਰਪਾ ਕਰੇ, ਦਾਸ ਤਾਂ ਪੰਜਾਂ ਦਿਨਾਂ ਨੂੰ ਵਿਹਲਾ ਹੋ ਜਾਵੇਗਾ। ਗੌਰਮੈਂਟ ਦੇਖੋ ਕੈਸੀ ਵਿਹਲੀ ਹੁੰਦੀ ਹੈ, ਸੋ ਉਹ ਆਪਣਾ ਵਿਹਲਾ ਹੋ ਕੇ ਜ਼ੋਰ ਲਾਵੇਗੇ। ਆਪਾਂ ਜ਼ੋਰ ਤਾਂ ਕੋਈ ਨਾ ਲਾਉਣ ਜੋਗੀਆਂ ਨਾ ਲਾਉਣਾ ਨਾ ਕਦੇ ਲਾਇਆ, ਪਰ ਗੁਰੂ ਗ੍ਰੰਥ ਸਾਹਿਬ ਜੋ ਕਿਸੇ ਤੋਂ ਲਵਾਉਣਗੇ ਉਹ ਜ਼ਰੂਰ ਲਾਵੇਗਾ। ਉਹ ਪਤਾ ਨਹੀਂ ਕੀ ਤੋਂ ਲਵਾਉਣ ਤੇ ਕੀ ਤੇ ਸਿਰ ਤੇ ਹੱਥ ਰੱਖਣ, ਇਹ ਸਤਿਗੁਰੂ ਦੀ ਆਪਣੀ ਮਰਜ਼ੀ ਹੈ। ਇੰਨੀ ਬੇਨਤੀ ਕਰਦਾ ਮੈਂ।
ਬਾਤ ਕੌਣ ਕੌਣ ਫਰਜ਼ ਨਿਭਾਉਣਾ ਏ, ਸ਼ਿਵ ਜਾਨਾਂ ਵਾਰ ਬਚਾਉਣੇ ਨੇ, ਗਲ ਫਾਂਸੀ ਤੇ ਲਟਕਾਉਣਾ ਏ।